ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਅੱਜ ਆਪਣੇ ਬੂਰੇ ਕੱਟੇ ਦੀ ਮਾਂ ਆਪਣੀ ਵੱਡੀ ਝੋਟੀ ਸੂਪੀ ਹੈ ਤੇ ਬਹੁਤ ਜ਼ਿਆਦਾ ਖੁਸ਼ੀ ਨੇ ਕੱਟੀ ਦਿੱਤੀ ਹੈ। ਅੱਜ ਤਾਂ ਸਾਰਾ ਟੱਬਰ ਪਹਿਲਾਂ ਕੁਝ ਨਹੀਂ ਐ ਨਹੀਂ ਦੇਖਿਆ, ਪਹਿਲਾਂ ਐ ਦੇਖਿਆ ਵੀ ਕੀ ਹੈ, ਸਾਨੂੰ ਤਾਂ ਐਂ ਲੱਗਿਆ ਵੀ ਜ਼ਿਆਦਾ ਹੈਵੀ, ਉਹ ਕਟਰੂ ਤੇ ਹੈਵੀ ਹੁੰਦੇ ਨੇ ਵੀ ਹੈਵੀ ਹੈ ਵੀ ਕੱਟਾ ਕਿਤੇ, ਪਰ ਇਹ ਕੱਟੀ ਹੈ। ਸ਼ੁਕਰ ਹੈ ਰੱਬ ਦਾ ਸਾਡੀ ਕੱਟੀ ਆ ਗਈ। ਦੋ ਕੱਟੇ ਨੇ ਵਿੱਚ ਹੀ ਦੇ ਕੇ ਤੀਜੀ ਕੱਟੀ ਦਿੱਤੀ ਹੈ। ਪਹਿਲੀ ਇੱਕ ਕੱਟੀ ਦਿੱਤੀ ਸੀ, ਦੋ ਕੱਟੇ ਦਿੱਤੇ ਵੀ ਦੀ, ਹੁਣ ਚੌਥੀ ਕੱਟੀ ਦਿੱਤੀ ਹੈ ਇਹਨੇ। ਦੋ ਕੱਟੇ ਦੋ ਕੱਟੀਆਂ ਹੋ ਗਈਆਂ ਇਹਦੇ, ਚਾਰ ਸੂਏ ਹੋ ਗਈ ਸਾਡੀ ਝੋਟੀ ਦੀ। ਤੇ ਇਹਦੇ ਵੈਸੇ ਅਸੀਂ ਆਏ ਪਹਿਲੇ ਸੂਏ ਤੇ ਆਪਦੇ ਆਪ ਸੂਪੀ ਸੀ। ਉਹ ਜੋ ਝੋਟੀ ਸੀ ਉਹ ਬਾਹਲੀ ਕਮਜ਼ੋਰੀ ਸੀ ਝੋਟੀ, ਉਸ ਪਹਿਲੇ ਸੂਏ ਦਾ ਨਾ ਕਟਰੂ ਕਮਜ਼ੋਰਾ ਹੁੰਦਾ, ਉਸ ਟਾਈਮ ਤਾਂ ਇਹ ਆਪਦੇ ਆਪ ਸੂਈ ਹੈ। ਨਹੀਂ ਇਹਦੇ ਤਿੰਨ ਤੀਜਾ ਸੂਆ ਹੋ ਗਿਆ, ਡਾਕਟਰ ਤੋਂ ਸਵਾਈ ਹੈ। ਹੁਣ ਵੀ ਇਹ ਸਵੇਰ ਦੀ ਤੰਗ ਹੋ ਰਹੀ ਸੀਗੀ ਤੇ ਮਟਾਂਡੀ ਆ ਕੇ ਫੁੱਟ ਗਈ ਸੀ, ਸੂੰਦੀ ਹੈ ਨਹੀਂ ਸੀ ਨਾ ਬੈਠੀ, ਕਿਉਂਕਿ ਅਸੀਂ ਪੱਲੀ ਪਾ ਕੇ ਕਟਰੂ ਚੱਕ ਵੀ ਦਿੱਤਾ ਸੀ ਤੇ ਉਹਦੇ ਨਾਲ ਥੋੜਾ ਜਿਹਾ ਇਹਨੂੰ ਰਿਲੈਕਸ ਜੀ ਹੋਈ। ਇਹ ਬੈਠਣ ਦੀ ਕੋਸ਼ਿਸ਼ ਕਰਦੀ ਰਹੀ ਪਰ ਬੈਠੀ ਨਹੀਂ ਗੀ। ਫਿਰ ਡਾਕਟਰ ਸੱਦਿਆ, ਡਾਕਟਰ ਨੇ ਸਵਾਈ ਹੈ ਜੀ। ਇਹ ਤਿੰਨ ਸੂਏ ਹੋ ਗਏ, ਸਾਨੂੰ ਪਤਾ ਸੀ ਵੀ ਸਵਾਉਣੀ ਤਾਂ ਡਾਕਟਰ ਤੋਂ ਪਊਗੀ, ਕਿਉਂਕਿ ਕਟਰੂ ਇਹਦੇ ਜ਼ਿਆਦਾ ਹੈਵੀ ਹੁੰਦੇ ਨੇ ਤੇ ਥੱਲੇ ਡਿੱਗ ਜਾਂਦੇ ਨੇ ਕਟਰੂ, ਬੈਠਿਆ ਨਹੀਂ ਜਾਂਦਾ ਫਿਰ ਇਸ ਤੋਂ, ਤਕਲੀਫ ਜ਼ਿਆਦਾ ਹੋ ਜਾਂਦੀ ਹੈ ਇਹਨੂੰ। ਫਿਰ ਫਟਾਫਟ ਡਾਕਟਰ ਨੂੰ ਫੋਨ ਕਰਿਆ ਭਾਈ ਛੇਤੀ ਆ ਜਾ, ਇਹ ਔਖੀ ਹੋ ਰਹੀ ਹੈਗੀ। ਕੱਟੀ ਵੀ ਵਿਚਾਰੀ ਬੌਂਦਲੀ ਪਈ ਹੈ, ਕਿਉਂਕਿ ਅੱਧੇ ਘੰਟੇ ਵਾਂਗੂ ਕੱਟੀ ਵੀ ਵਿਚਾਰੀ ਬੇਆਰਾਮ ਹੋਈ ਹੈ ਹਨਾ। ਇਹ ਵੀ ਐ ਭੱਜੀ ਨਹੀਂ ਗੀ ਉੱਠ ਕੇ ਫਟਾਫਟ ਭੱਜ ਲੈ ਵੀ, ਐਂ ਡਿੱਗੀ ਪਈ ਹੈ। ਉਸ ਹੁਣ ਕੱਟੀਆਂ ਹੁਸ਼ਿਆਰ ਹੁੰਦੀਆਂ ਨੇ। ਖੜ ਜਾ।
ਸੁੱਖ ਨਾਲ ਦੀ ਬਾਲਟੀ ਵੀ ਛੋਟੀ ਜਿਹੀ ਲਿਆਉਣੀ ਪਊਗੀ।
ਹਾਂ, ਨੀਵੀਂ ਬਾਲਟੀ ਚਾਹੀਦੀ ਹੈ। ਅਸੀਂ ਇੰਨੇ ਦਿਨ ਹੋ ਗਏ ਕਹਿੰਦੇ ਨੂੰ ਕੰਪੈਨ ਖੋਲ ਲਈ ਜੀ ਇਹਨਾਂ ਨੇ, ਐਂ ਚਾਰ ਪੰਜ ਦਿਨ ਹੋ ਗਏ ਉਹ ਚ ਲੱਗੇ ਪਏ ਨੇ, ਸਾਨੂੰ ਬਾਲਟੀ ਨਹੀਂ ਦਵਾ ਕੇ ਲਿਆਏ। ਤੇ ਹੁਣ ਨਾਲੇ ਬਾਲਟੀ ਲਿਆਉਣੀ ਪਊਗੀ, ਇਹਦੇ ਥੱਲੇ ਛੋਟੀ ਬਾਲਟੀ ਲੱਗਿਆ ਕਰੂਗੀ, ਚੌੜੀ ਬਾਲਟੀ ਹੋਵੇ ਛੋਟੀ ਹੋਵੇ।
ਜਮਾਂ ਦੀ ਮਾਂ ਵਰਗੀ ਸੇਮ, ਉਹਦੀ ਵਰਗੀ ਆ ਦੀ ਭੈਣ ਵਰਗੀ ਸੇਮ।
ਹੂੰ ਨਾ ਭੈਣ ਵਰਗੀ ਤਾਂ ਨਾ ਜਾਵੇ, ਆਪਦੀ ਮਾਂ ਤੇ ਵਗ ਜੇ।
ਉਸ ਤੇ ਹੈ ਪਤਲੀ ਜੀ।
ਸਿਹਤ ਇਹਦੀ, ਉਹਦੀ ਭੈਣ ਦੀ ਸਿਹਤ ਬੜੀ ਕਮਜ਼ੋਰੀ ਹੈ। ਸਿਹਤ ਇਹਦੀ ਭੈਣ ਦੀ ਨਾ ਬਹੁਤ ਜ਼ਿਆਦਾ ਕਮਜ਼ੋਰੀ ਹੈਗੀ, ਹੈ ਨਹੀਂ ਉਹ ਇੰਨੀ ਤਕੜੀ। ਜਸ਼ਨ ਤੇਰੇ ਡੈਡੀ ਬਾਜ ਮਾਰ ਰਿਹਾ, ਵੇਖ ਲੈ। ਹਾਂ, ਗੁੜ ਤੇ ਆਪਾਂ ਨੇ ਬੜੇਵੇਂ ਦੀ ਖਲ ਪਾਤੀ ਜੀ। ਬੜੇਵੇਂ ਨਾ ਅਸੀਂ ਲਿਆਉਣੇ ਸੀ ਬਸ ਦਿਮਾਗ ਜਦੋਂ ਜਾਂਦੇ ਨੇ ਸ਼ਹਿਰ ਦਿਮਾਗ ਚੋਂ ਨਿਕਲ ਜਾਂਦੀ ਹੈ ਗੱਲ, ਨਾਲ ਜਾਸੀ ਮੈਂ ਸੂਗੀ। ਹਾਂ ਤੇ ਲੋਰ ਲੋਰ ਲੱਭੀ ਨਹੀਂ, ਲੋਰ ਨਹੀਂ ਲੱਭੀ। ਦਿਨੇ ਦੇਖ ਕੇ ਪੁਰਾਣੇ ਕੱਪੜੇ ਨਹੀਂ ਲੱਭਦੇ ਕੋਈ, ਕੀ ਕਰੀਏ। ਅੱਗੇ ਹੋ ਬੀਬਾ, ਲੈ ਲੈ ਤੇਰੇ ਲੱਭੀ ਹੈ, ਕਿਧਰ ਨਹੀਂ ਜਾਂਦੀ। ਖਾ ਲੈ ਖਾ ਲੈ, ਮਸਾਂ ਖਾਣ ਲੱਗੀ ਸੀ, ਇਹ ਤਾਂ ਪਹਿਲੇ ਨਖਰੇ ਸੀ ਖਾਂਦੀ ਨਹੀਂ। ਖਾ ਲੈ।
ਜਸਪ੍ਰੀਤ ਤੇ ਕਰਮ ਗਿੱਲ ਤਾਂ ਐਂ ਕਰ ਹੋ ਜਾਣਗੇ ਵਿਚਾਰੇ।
ਤਾਂ ਕਹਿੰਦੇ ਸੀ ਨਾ ਭੂਆ ਤੁਹਾਡੇ ਕੱਟੀ ਆਊਗੀ, ਕੱਟੀ ਆ ਗਈ।
ਹਾਂ।
ਅੱਸੂ ਚੜ ਗਿਆ, ਅੱਸੂ ਚ ਸੂਈ ਹੈ।
ਹੂੰ।
ਭਾਦੋ ਚ ਸੂੰਦੀ ਕੱਟਾ ਦੇ ਦਿੰਦੀ। ਖਾ ਲੈ ਖਾ ਲੈ। ਹਾਂ ਜੀ, ਆਪਣੇ ਘਰੇ ਜ਼ਿਆਦੇ ਕੱਟੇ ਹੋਣ, ਕੱਟੀ ਨਹੀਂ ਆਈ ਸੀ, ਕੱਟੀ ਆਈ ਸੀ ਤੁਹਾਡੇ ਸਾਹਮਣੇ ਦੇਖੋ, ਝੋਟੀ ਦੀ ਕੱਟੀ ਸੀ, ਕਿੰਨੀ ਸੋਹਣੀ ਸੀ, ਇੰਨੀ ਮਿਹਨਤ ਨਾਲ ਪਾਲੀ, ਪਰਮਾਤਮਾ ਨੂੰ ਕੁਛ ਹੋਰ ਹੀ ਮਨਜ਼ੂਰ ਸੀ ਹਨਾ। ਛੇ ਮਹੀਨਿਆਂ ਦੀ ਹੋ ਗਈ ਵਿਚਾਰੀ, ਉਹ ਮੁੱਕ ਗਈ। ਹੁਣ ਐ ਤਰਸ ਰਹੇ ਸੀ ਵੀ ਸਾਡੇ ਕੱਟੀ ਆ ਜਾਊਗੀ, ਸਾਨੂੰ ਆਸ ਨਹੀਂ ਸੀ ਜਮੀ ਇਹਦੇ ਤੋਂ ਵੀ ਕੱਟਾ ਦੇਊਗੀ, ਜਿਹੜੀ ਇਹ ਸੂੰਦੀ ਦੇ ਇੰਨੇ ਦਿਨ ਉੱਪਰ ਲੈਣ ਲੱਗ ਰਹੀ ਹੈ ਵੀ ਕੱਟਾ ਦੇਊਗੀ ਐਤਕੀ ਵੀ ਇਹ। ਯਾਰ ਪਰਮਾਤਮਾ ਨੇ ਮਸਾਂ ਸੁਣੀ ਹੈ ਸਾਡੀ, ਤਾਂ ਦੋ ਕੱਟੇ ਦੇ ਤੇ ਵੀਰ ਜੀ। ਜੇ ਕਿਤੇ ਉਹ ਕੱਟੀਆਂ ਹੁੰਦੀਆਂ ਤਾਂ ਅੱਜ ਸਾਨੂੰ ਨਾ ਕੋਈ ਝੋਟੀ ਨਾ ਕੋਈ ਕੱਟੀ ਲੈਣ ਦੀ ਲੋੜ ਨਹੀਂ ਸੀਗੀ। ਆਪਦੇ ਘਰੇ ਨਾਲੇ ਆਪ ਆਪ ਦੀ ਤਸੱਲੀ ਨਾਲ ਪਾਲਦੇ, ਆਪ ਦਾ ਰਵਾ ਸੀ, ਨਾਲ ਸਾਨੂੰ ਪਤਾ ਵੀ ਕਿਸ ਤਰ੍ਹਾਂ ਦੇ ਪਸ਼ੂ ਕਿਸ ਤਰ੍ਹਾਂ ਦੇ ਕੱਟੂ ਹੁੰਦੇ ਨੇ ਹਨਾ ਇਹਦੇ। ਹੁਣ ਉਹ ਝੋਟੀ ਹੈ ਜੀ, ਉਹਦੀ ਸਿਹਤ ਉਹਦੀ ਮਾਂ ਤੇ ਗਈ ਨਹੀਂ। ਪਹਿਲੇ ਸੂਏ ਦੀ ਝੋਟੀ ਹੈ, ਕੁਛ ਤੋਂ ਪਹਿਲਾਂ ਸੂਆ ਸੀ ਤਾਂ ਵੀ ਕਮਜ਼ੋਰੀ ਹੈ ਕੁਛ ਨਾ, ਉਹ ਨੂੰ ਦੁੱਧ ਤੇ ਵੱਧ ਪਿਆ ਦਿੰਦੇ, ਉਹ ਮੋਕ ਮਾਰਨ ਲੱਗ ਜਾਂਦੀ ਸੀਗੀ। ਉਹਦਾ ਮਿਹਦਾ ਪਤਾ ਨਹੀਂ ਕਿਉਂ ਪਹਿਲੇ ਦਿਨੋਂ ਕਮਜ਼ੋਰ ਸੀ, ਨਾਲ ਅਸੀਂ ਬਹੁਤ ਦਵਾਈਆਂ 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 ਉਹਨੂੰ।
ਇਹਨੂੰ ਰੱਸਾ ਪਾਓ ਵੀ।
ਮੈਂ ਆਏ ਤਾਂ ਪਾਉਣਾ ਪਊ ਰੱਸਾ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਹਜੇ ਉੱਠਣ ਨੂੰ ਤੈਨੂੰ ਕੀ
ਲਾਓ ਯਾਰ, ਖਿੱਚਦੇ ਅੱਗੇ।
ਖਿੱਚੀ ਨਹੀਂ ਆਂਦੀ। ਆਏ ਹਾਏ, ਬਹਿ ਜਾ ਬਹਿ ਜਾ ਬਹਿ ਜਾ, ਮਸਾਂ ਬੈਠੀ ਸੀ।
ਹੋ ਗਈ, ਹੋ ਗਈ।
ਆ ਕੱਟੀ ਜੀ ਨੇ ਫੇਰ ਖਾ ਲਈ। ਕੱਟੀ ਕਰਾ ਮੇਰੇ ਨਾਲ ਮੂਹਰੇ ਕਰਾ ਜੀ, ਚਲਾ ਕੇ ਬੰਦ ਕਰਕੇ ਆਇਆ। ਆਪਾਂ ਕਾੜਾ ਲੱਗ ਰਿਹਾ ਫਿਰ ਇਹਨੂੰ ਕੀ ਖੜੀ ਰਹਿਣ
ਇਹ ਡਿੱਗੀ ਜਾਂਦੇ, ਚੱਲ।
ਕੁਛ ਨਹੀਂ ਹੁੰਦਾ। ਕਾੜਾ ਪਿਉਣ ਲੱਗ ਰਿਹਾ ਜੀ ਮੱਝ ਨੂੰ। ਇਹ 'ਚ ਆਪਾਂ ਪਾ ਲਈ ਸੀ ਸੌਂਫ, ਅਜਵਾਇਣ, ਗੁੜ, ਹੋਰ ਹੋਰ ਤਾਂ ਨਹੀਂ ਕੁਛ ਪਾਇਆ, ਤੇ ਹਲਦੀ ਪਾ ਲਈ ਬਾਅਦ ਚ। ਇਹਨੂੰ ਪਹਿਲਾਂ ਰਿੰਨ ਲਿਆ ਆਪਾਂ, ਉਸ ਤੋਂ ਬਾਅਦ ਇੱਕ ਚਮਚਾ ਹਲਦੀ ਦਾ ਪਾ ਕੇ ਤੇ ਇਹਨੂੰ ਪਿਆਤਾ ਆਪਾਂ ਕਾੜਾ। ਨਾਲ ਤਾਂ ਇਹਦੇ ਨਾਲ ਜੇਰ ਸੌਖੀ ਪੈ ਜੂਗੀ। ਪਰ ਉਹ ਆਏ ਆ ਸਾਡੀ ਇਹ ਮੱਝ ਦੀ ਜੇਰ ਪੈਂਦੀ ਤਾਂ ਥੋੜਾ ਟਾਈਮ ਲੈਂਦੀ ਇਹ। ਸੂ ਸੂਆ ਵੀ ਇਹਦਾ ਬਾਹਲਾ ਜ਼ਿਆਦਾ ਨਾ, ਆਪਾਂ ਕਹੀਏ ਬਾਹਲਾ ਚੀੜਾ ਸੂਆ ਇਹਦਾ। ਸਵੇਰ ਦੀ ਦੇਖ ਲਓ ਇਹ ਤੰਗ ਹੋਣ ਲੱਗੀ ਹੈ, ਜਾ ਕੇ ਸੂਈ ਹੋਣੀ ਗਿਆ ਸਾਢੇ ਗਿਆਰਾਂ ਸੂਈ ਸੀ, ਸਾਢੇ ਗਿਆਰਾਂ ਬਾਰਾਂ ਵਜੇ ਦੇ ਵਿੱਚ ਸੂਈ ਸੀ।
ਹੂੰ। ਸੂਈ ਵੀ ਨਹੀਂ ਸਵਾਈ ਐ, ਚਾਹੇ ਦੋ ਵਜੇ ਦਾ ਇਹਨਾਂ ਸਵਾਉਂਦੇ।
ਹਾਂ ਸਵਾਈ ਸੀ, ਅਸੀਂ ਡਾਕਟਰ ਸੱਦਿਆ, ਮਟਾਂਡੀ ਆ ਕੇ ਫੁੱਟ ਗਈ, ਅੱਧਾ ਘੰਟਾ ਹੋ ਗਿਆ, ਫਿਰ ਸਾਨੂੰ ਟੈਨਸ਼ਨ ਹੋ ਗਈ ਵੀ ਇਹ ਤਾਂ ਸੁਣਦੀ ਨਹੀਂ ਗੀ। ਫਿਰ ਡਾਕਟਰ ਸੱਦਿਆ ਤੇ ਇਹ ਆ ਸ਼ਾਮ ਤੱਕ ਇਹਦੀ ਜੇਰ ਪਊਗੀ ਜਾ ਕੇ। ਪੀ ਲੈ ਥੋੜਾ ਜਿਹਾ, ਪੀ ਲੈ ਪੀ ਲੈ। ਤੇ ਆਹ ਸੌਂਫ ਅਜਵਾਇਣ ਤੁਹਾਨੂੰ ਇਹ 'ਚ ਦਿਖ ਰਿਹਾ ਹੋਣਾ, ਆਪਾਂ ਸੌਂਫ ਅਜਵਾਇਣ ਪਾਈ ਹੈ ਤੇ ਹਲਦੀ ਪਾਤੀ ਵਿੱਚ, ਇੱਕ ਚਮਚਾ ਹਲਦੀ ਦਾ, ਗੁੜ ਪਾ ਲਿਆ।
ਜਾਪਾ ਤੇ ਇਹਦਾ ਬਾਹਲਾ ਜ਼ਿਆਦਾ ਚੂੜਾ ਜਾਪਾ ਹੈ। ਤੇ ਹੁਣ ਆਪਾਂ ਇਹਦੇ ਨਾਲ ਧਾਰ ਕੱਢ ਦਾਂਗੇ ਨਾਲੇ ਤਾਂ। ਬਸ ਇੱਕ ਅਸੀਂ ਨਾ ਮਸ਼ੀਨ ਵਾਲੀ ਦੀ ਰੋਟੀ ਬਣਾਉਣੀ ਸੀ, ਤਾਂ ਆਪਾਂ ਕੱਪੜਾ ਲੀੜਾ ਬਦਲ ਲਿਆ। ਨਹੀਂ ਜਿੱਦਣ ਇਹ ਸੂੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਨੂੰ ਆਪਾਂ ਸੌਣ ਟਾਈਮ ਹੀ ਇਸ਼ਨਾਨ ਪਾਣੀ ਕਰਦੇ ਹਾਂ, ਕਿਉਂਕਿ ਇਹਦਾ ਨਾ ਇਹੋ ਜਿਹਾ ਸੂਆ ਇਹਦਾ ਸਾਨੂੰ ਸਾਰਾ ਦਿਨ ਇਹ ਟਿਕਣ ਨਹੀਂ ਦਿੰਦੀ, ਨਾ ਤਾਂ ਇਹ ਕੱਟੀ ਨੂੰ ਟਿਕਣ ਦੇਵੇ, ਚੱਟੀ ਜਾਂਦੀ ਇਹਨੂੰ, ਬਦੀਨ ਕਰੀ ਜਾਂਦੀ ਹੈ ਵਿਚਾਰੀ ਨੂੰ, ਇਹਨੂੰ ਟਿਕਣ ਨਹੀਂ, ਨਾ ਆਪ ਬੈਠੇ ਇਹ ਇੱਕ ਮਿੰਟ ਵੀ। ਹੁਣ ਇਹਦੀ ਧਾਰ ਕੱਢਦੇ, ਦੁੱਧ ਕੱਢ ਦਾਂਗੇ ਦੋ ਕੁ ਲੀਟਰ, ਨਾਲ ਤਾਂ ਇਹ ਹੌਲੀ ਹੋ ਜੂਗੀ, ਬੈਠ ਜੂਗੀ, ਨਾਲੇ ਪਿਆ ਦਿੰਦੇ ਆ ਜੀ ਕੱਟੀ ਨੂੰ। ਪਹਿਲਾਂ ਆਪਾਂ ਰੋਟੀ ਰੂਟੀ ਬਣਾਉਣ ਲੱਗੇ ਸੀ, ਕਈ ਜਣੇ ਲੱਗ ਰਹੇ ਨੇ, ਕੰਪੈਨ ਦੀ ਰਿਪੇਅਰ ਚੱਲ ਰਹੀ ਹੈ। ਇਹ ਤਾਂ ਲਾਡੋ ਰਾਣੀ ਆਈ ਬੈਠੀ ਉਦੋਂ ਦੀ। ਇਹਦਾ ਨਾਮ ਆਪਾਂ ਰੱਖਿਆ ਜੀ ਬਰਕਤ। ਇਹ ਬਰਕਤ ਲੈ ਕੇ ਆਵੇ ਆਪਣੇ ਘਰੇ, ਕੱਟੀਆਂ ਆਉਣ, ਪਰਮਾਤਮਾ ਕਰੇ ਅੱਗੇ। ਉਹ ਆਪਾਂ ਨੂੰ ਕੱਟੇ ਵੀ ਕੁਛ ਨਹੀਂ ਕਹਿੰਦੇ ਜੇ ਆਪਾਂ ਕਹੀਏ ਹਨਾ ਵੀ ਅਗਲਾ ਕਹਿੰਦਾ ਤੁਸੀਂ ਕੱਟੀਆਂ ਹੀ ਮੰਗੀ ਜਾਂਦੇ ਹੋ ਹਨਾ। ਕੱਟੇ ਆਪਾਂ ਨੂੰ, ਆਪਾਂ ਕੁਛ ਪਾਲਦੇ ਸੀ ਕੱਟੇ ਨੂੰ ਵੀ ਉਸ ਤਰੀਕੇ ਨਾਲ ਹੀ ਆ, ਪਰ ਉਹ ਵਿਚਾਰੇ ਦਾ ਕੁਛ ਬਣਦਾ ਨਹੀਂ ਨਾ ਅੱਗੇ ਜਾ ਕੇ। ਹੁਣ ਚਾਹੇ ਵਧੀਆ ਸੀਮਨ ਦਾ ਕੱਟਾ ਹੁੰਦਾ, ਇਹ ਕੱਟਾ ਵੀ ਹੁੰਦਾ ਵਧੀਆ ਸੀਮਨ ਦਾ, ਪਹਿਲਾਂ ਬੂਰਾ ਕੱਟਾ, ਕੋਈ ਉਹ 'ਚ ਕਮੀ ਨਹੀਂ ਹੈਗੀ ਉਹਨਾਂ ਕੱਟੇ 'ਚ, ਤਾਂ ਵੀ ਦੇਖੋ ਉਹ ਵਿਕਦਾ ਨਹੀਂ ਸਹੀ, ਉਹਦਾ ਰੇਟ ਨਹੀਂ ਮਿਲਦਾ, ਨਾਲੇ ਇੰਨਾ ਦੁੱਧ ਪਿਆ ਕੇ ਪਾਲਿਆ। ਹੁਣ ਚਲੋ ਇਹ ਕੱਟੀ ਹੈ, ਨਹੀਂ ਵੀ ਜੇ ਪਾਲਣੀ ਆ ਜੇ ਕਿਸੇ ਆਪਾਂ ਕੱਟੀ ਵੀ ਚਲ ਆਮ ਵੀ ਨਹੀਂ ਸਹੀ ਸੀਮਨ ਦੀ ਹੈਗੀ, ਉਹ ਆਮ ਕੱਟੀ ਵੀ ਹੈ, ਕੋਈ ਗਰੀਬ ਆਪਣੇ ਤੋਂ ਲੈ ਕੇ ਪਾਲ ਲੂਗਾ ਹਨਾ, ਉਹ ਵੱਢੂਗੀ ਤਾਂ ਨਾ ਹਨਾ। ਕੱਟਿਆਂ ਦਾ ਤਾਂ ਇਹ ਕੰਮ ਹੈ ਜੀ, ਕੱਟੇ ਨੇ ਤਾਂ ਵੱਢਣਾ ਹੀ ਹੈ। ਤਾਂ ਹੀ ਐ ਕਹਿੰਦੇ ਵੀ ਪ੍ਰਮਾਤਮਾ ਕੱਟੀਆਂ ਦੇ ਦੇ। ਬੱਚੇ ਨੇ ਜੀ, ਹੁਣ ਦੇਖੋ ਸਾਡਾ ਬੱਚਾ ਹੈ, ਹੁਣ ਨਾ ਤਾਂ ਸਾਨੂੰ ਛੱਡਣ ਨੂੰ ਜੀ ਕਰਦਾ ਇਹਨੂੰ ਵੀ ਅਸੀਂ ਇਹਨੂੰ ਗਊ, ਨਾਲੇ ਗਊਸ਼ਾਲਾ ਹੈਗੀ ਸਾਡੇ ਪਿੰਡ 'ਚ, ਕੋਈ ਇਹੋ ਜਿਹੀ ਗੱਲ ਨਹੀਂ ਵੀ ਅਸੀਂ ਬਾਹਰ ਛੱਡ ਕੇ ਆਵਾਂਗੇ, ਗਊਸ਼ਾਲਾ ਛੱਡ ਕੇ ਆਵਾਂਗੇ, ਤੂੜੀ ਆਪਾਂ ਦੇਖ ਪਹੁੰਚਾਉਂਦੇ ਹਾਂ। ਸਾਡੇ ਪਿੰਡ ਦੀ ਗਊਸ਼ਾਲਾ, ਉੱਥੇ ਸਾਨੂੰ ਕਿਸੇ ਚੀਜ਼ ਦੀ ਉਹਨਾਂ ਨੂੰ ਲੋੜ ਹੈ ਪਿੰਡ 'ਚ ਆ ਕੇ ਦੱਸ ਦਿੰਦੇ ਨੇ, ਸਾਰਾ ਪਿੰਡ ਚੀਜ਼ ਦਿੰਦਾ, ਤੇ ਤਾਂ ਵੀ ਸਾਡਾ ਜੀ ਨਹੀਂ ਕਰਦਾ ਵੀ ਅਸੀਂ ਇਹਨੂੰ ਗਊਸ਼ਾਲਾ ਛੱਡ ਆਈਏ। ਉਹ ਛੱਡਣਾ ਪਊਗਾ ਇੱਕ ਦਿਨ, ਆਪਾਂ ਕਿੰਨਾ ਕੁ ਚਿਰ ਇਹਨੂੰ ਰੱਖ ਲਾਂਗੇ ਬੰਨ ਕੇ, ਜਦੋਂ ਦੁਬਾਰੇ ਨੂੰ ਗਾਂ ਸੂਈ ਉਦੋਂ ਪਹਿਲਾਂ ਤਾਂ ਛੱਡਣਾ ਹੀ ਪਊਗਾ, ਬੰਨ ਵੀ ਨਹੀਂ ਸਕਦੇ ਜੀ ਇਹਨਾਂ ਤੋਂ। ਤੇ ਉਹੀ ਗੱਲ ਹੈ, ਜੇ ਕੱਟੀਆਂ ਬੱਚੀਆਂ ਹੋਣ ਨਾਲ ਤਾਂ ਅੱਗੇ ਵਾਧਾ ਹੁੰਦਾ ਤੇ ਨਾਲੇ ਪਾਪ ਨਹੀਂ ਹੁੰਦਾ ਗਾ।
ਆ ਬੂਰੇ ਕੱਟੇ ਨੂੰ ਵੀ ਗੱਲ ਪੇਟ ਲਾਈ ਰੱਖੇ।
ਹਾਂ, ਹੁਣ ਦੇਖੋ ਐਡਾ ਡੇਢ ਸਾਲ ਦਾ ਹੋ ਗਿਆ, ਅਸੀਂ ਇਹਨੂੰ ਗਲ ਪੇਟ ਲਾ ਰੱਖਿਆ ਵੀ ਜੇ ਚਲੋ ਸਾਨੂੰ ਚਾਹੇ ਕੋਈ ਦੋ ਹਜ਼ਾਰ ਘੱਟ ਦੇ ਜੇ, ਪਰ ਕੋਈ ਘਰ ਵਾਲਾ ਲੈ ਜੇ। ਇੱਕ ਪੂੰਛ ਵੱਡੇ ਵੱਡਾ ਹੋ ਕੇ ਵੀ ਜੇ ਕਿਤੇ ਇਹਦੀ ਪੂੰਛ ਵੱਢ ਜਾਂਦੀ, ਚਲੋ ਮੰਨ ਲਿਆ ਕਿਸੇ ਨੇ ਪਾਲਿਆ ਹੁੰਦਾ, ਇਹ ਸਹੀ ਤਰੀਕੇ ਨਾਲ ਪਾਲ ਲੈਂਦਾ ਆਪਾਂ ਕੋਈ ਹਨਾ, ਤੇ ਉਹ ਤੋਂ ਬਾਅਦ ਵੱਡੇ ਹੋਏ ਦੀ ਪੂੰਛ ਵੱਢ ਜਾਂਦੀ, ਫਿਰ ਇਹਦਾ ਕੀ ਬਣਦਾ? ਆ ਜਿਹੜਾ ਡਾਕਟਰ ਆਇਆ ਸੀਗਾ ਮੈਂ ਸਵਾਨ, ਉਹ ਸਾਨੂੰ ਕਹਿ ਗਿਆ, ਕਹਿੰਦੇ ਇੰਨਾ ਸੋਹਣਾ ਕੱਟਾ ਹੈ ਵੀ ਇੰਨਾ ਹੈਵੀ weight ਹੈ ਕੱਟੇ ਦਾ ਹਨਾ, ਬਹੁਤ ਵਧੀਆ ਕੱਟਾ, ਵੀ ਤੁਸੀਂ ਆਪ ਪਾਲ ਲਓ। ਵੀ ਅਸੀਂ ਕਿਹਾ ਵੀ ਅਸੀਂ ਪਾਲ ਨਹੀਂ ਸਕਦੇ, ਵੀ ਅਸੀਂ ਮੱਝਾਂ ਆਪ ਸਾਂਭਣੀਆਂ ਨੇ ਹਨਾ, ਤੁਹਾਨੂੰ ਪਤਾ ਇਹਨਾਂ ਦਾ ਖੇਤੀ ਦਾ ਕੰਮ ਹੈ, ਕੰਪੈਨ ਦਾ, ਤੇ ਅਸੀਂ ਕੋਈ ਗੱਲ ਨਹੀਂ ਸਾਂਭ ਲਈਏ ਪਾਲ ਲਈਏ, ਫਿਰ ਸਾਡੇ ਘਰੇ ਲੋਟ ਨਹੀਂ ਆਉਂਦਾ, ਕਿਉਂਕਿ ਆਪਾਂ ਪਸ਼ੂ ਡੰਗਰ ਆਪ ਸਾਂਭਣੇ ਨੇਗੇ।
ਟੱਕਰਾਂ ਮਾਰਦਾ।
ਤੇ ਇਹ ਹੁੰਦਾ ਜਿੱਥੇ ਬੰਦਿਆਂ ਨੇ ਕੰਮ ਕਰਨਾ ਹੈ ਨਾ, ਜਿੱਥੇ ਬੰਦਿਆਂ ਨੇ ਸਾਂਭਣਾ, ਉੱਥੇ ਇਹ ਚੀਜ਼ਾਂ ਠੀਕ ਆਉਂਦੀਆਂ ਨੇਗੀਆਂ। ਤੇ ਅਸੀਂ ਇੱਥੇ ਤੁਹਾਨੂੰ ਪਤਾ ਸਾਰਾ ਕੰਮ ਆਪ ਕਰਨਾ ਹੈ, ਸਾਡੇ ਇੱਥੇ ਪਸ਼ੂਆਂ ਦੇ ਵਿੱਚ ਮੱਝਾਂ ਦੇ ਵਿੱਚ ਇਹ ਠੀਕ ਨਹੀਂ ਆਉਂਦਾ ਗਾ। ਪਾਲਣ ਤਾਂ ਕੋਈ ਵੱਡੀ ਗੱਲ ਨਹੀਂ, ਪਹਿਲਾਂ ਵੀ ਅਸੀਂ ਪਾਲੇ ਸੀਗੇ, ਪਰ ਉਹਨਾਂ ਦਾ ਕੁਝ ਬਣਿਆ ਤਾਂ ਨਹੀਂ ਨਾ, ਫਿਰ ਸਾਨੂੰ ਆਏ ਹੋ ਜਾਂਦਾ।
ਲਓ ਜੀ, ਆਪਾਂ ਇਹਦੀ ਕੱਢ ਦਈਏ ਧਾਰ, ਇਹਦਾ ਕੱਢ ਦਈਏ ਦੋ ਲੀਟਰ ਦੁੱਧ। ਨਾਲ ਤਾਂ ਆਪਾਂ ਕਿੱਥੇ ਗਈ ਆਪਣੀ ਸ਼ੀਸ਼ੀ ਆ ਲਿਆਂਦੀ ਆਪਾਂ। ਐ ਪਹਿਲਾਂ ਸ਼ੀਸ਼ੀ ਨਹੀਂ ਆਈ, ਦੇਖ ਲਓ ਨਾ, ਨਾ ਕੱਟੇ ਵਾਸਤੇ ਆਈ ਨਾ ਵੱਛੀ ਵਾਸਤੇ ਆਈ। ਜਿੱਦਣ ਹੀ ਸਾਡੀ ਕੱਟੀ ਆ ਗਈ, ਨਾਲ ਦੀ ਨਾਲ ਥੋੜੀ ਸ਼ੀਸ਼ੀ ਲਿਆਂਦੀ। ਅਸੀਂ ਛੋਟੀ ਲਿਆਂਦੀ ਆ, ਪਹਿਲਾਂ ਸਾਡੇ ਵੱਡੀ ਸੀਗੀ, ਉਹ ਠੀਕ ਨਹੀਂ ਆਉਂਦੀ ਸੀ। ਇਹ ਡੇਢ ਲੀਟਰ ਵਾਲੀ ਲਿਆਂਦੀ। ਥੋੜਾ ਜਿਹਾ ਪਹਿਲੇ ਤੂੰ ਨਾ ਉੱਠ।
ਇਹ ਇਹ ਤਾਂ ਉੱਠਿਆ ਨਹੀਂ ਜਾਂਦਾ ਗੱਦੇ ਕਰਕੇ, ਉੱਠੇ ਨਹੀਂ ਉੱਠਿਆ ਜਾਂਦਾ ਇਹ ਤੋਂ।
ਹੂੰ ਗੱਦੇ ਕਰਕੇ ਉੱਠ ਜਾਂਦਾ ਨਾ ਇਹਦੇ ਤੋਂ।
ਹੂੰ।
ਆਹਾ, ਲੈ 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 ਭੈਣੇ, ਲੈ ਲੈ ਲੈ, ਧਾਰ ਲੈ, ਧਾਰ ਲੈ। ਆਹ ਸਾਡੀ ਇਹਦੀ ਆਹ ਲੈ ਲੈਂਦੀ ਨਾਲ ਦੀ ਨਾਲ। ਅਸੀਂ ਤੁਹਾਨੂੰ ਸਹੀ ਗੱਲ ਦੱਸੀਏ, ਵੀਡੀਓ 'ਚ ਅਸੀਂ ਆਪਣੀ ਝੋਟੀ ਬਹੁਤ ਘੱਟ ਦਿਖਾਈ ਹੈ ਹਨਾ, ਜਦੋਂ ਇਹ ਹੁਣ ਸੂਣ ਵਾਲੀ ਸੀਗੀ। ਤੇ ਚਲੋ ਸੁੱਖ ਨਾਲ ਕਰਮ ਵਾਲੀ ਦੀ ਤਿਆਰੀ ਵਧੀਆ ਵਿਚਾਰੀ ਦੀ ਇਹਦੀ ਹਨਾ, ਦੁੱਧ ਵੀ ਥੱਲੇ ਹੈਗਾ, ਪਰ ਜਿੱਥੇ ਸਾਨੂੰ ਪਿਆਰ ਕਰਨ ਵਾਲੇ ਜ਼ਿਆਦੇ ਨੇ ਨਾ, ਉੱਥੇ ਟੋਕਣ ਵਾਲੇ ਵੀ ਬਹੁਤ ਜ਼ਿਆਦੇ ਨੇ। ਸਾਡੀ ਮੱਝ ਨੂੰ ਟੋਕ ਬਹੁਤ ਛੇਤੀ ਲੱਗਦੀ ਹੈ, ਇਸ ਕਰਕੇ ਨਾ ਅਸੀਂ ਘੱਟ ਹੀ ਦਿਖਾਈ ਹੈ ਇਹ ਹੁਣ ਸੂਣ ਵਾਲੀ ਸੀ ਜਦੋਂ। ਤੇ ਕਿਉਂਕਿ ਇੱਕ ਵਾਰੀ ਹੁਣ ਪਸ਼ੂ ਜਦੋਂ ਸੂੰਦਾ ਹੈ ਨਾ ਜੀ, ਹਵਾਨਾ ਆਟੋਮੈਟਿਕ ਹੀ ਜ਼ਿਆਦਾ ਵੱਡਾ ਹੁੰਦਾ ਹੈਗਾ, ਤੇ ਅਗਲਾ ਐਂ ਦੇਖਦਾ ਵੀ ਹਾਂ ਵੀ ਇੰਨੀ ਤਕੜੀ ਮੈਂਸ ਆਏ, ਅਗਲਾ ਮਿਹਨਤ ਨਹੀਂ ਦੇਖਦਾ ਵੀ ਕਿੰਨੀ ਮਿਹਨਤ ਕਰੀ ਹੋਣੀ ਅਗਲੇ ਨੇ ਹਨਾ, ਕਿੰਨਾ ਘਰ ਖਵਾਇਆ ਹੋਣਾ, ਫੇਰ ਕਿਤੇ ਜਾ ਕੇ ਪਸ਼ੂ ਤਿਆਰ ਹੁੰਦੇ ਨੇ। ਨਹੀਂ ਐ ਥੋੜਾ ਵੀ ਬਣੀਆਂ ਬਣਾਈਆਂ ਆ ਜਾਂਦੀਆਂ ਨੇ ਉੱਪਰੋਂ ਇਹ ਵੀ ਹਾਂ ਇੰਨੀ ਸੋਹਣੀ। ਹੁਣ ਕੀ ਪਤਾ ਅਗਲਾ ਕਿੰਨਾ ਕੁ ਕੋਈ ਕੁਛ ਪਾਉਂਦਾ ਪਸ਼ੂ ਨੂੰ ਹਨਾ, ਕਿੰਨਾ ਕੁ ਸਾਂਭਦਾ ਅਗਲਾ। ਤੁਹਾਡੇ ਸਾਹਮਣੇ ਸਾਰਾ ਦਿਨ ਸਾਡਾ ਇਹਨਾਂ 'ਚ ਲੰਘ ਜਾਂਦਾ, ਸਾਰਾ ਦਿਨ। ਅਸੀਂ ਅੰਦਰਲੇ ਕੰਮਾਂ ਦਾ ਨਿਬੇੜਦੇ ਹਾਂ, ਅਸੀਂ ਦੋ ਵਾਲੀ ਚਾਹ ਵੀ ਨਹੀਂ ਪੀਤੀ।
ਅੱਜ ਆਪਾਂ ਦੋ ਵਾਲੀ ਚਾਹ ਵੀ ਨਹੀਂ ਪੀਤੀ ਹਜੇ।
ਉਹਨਾਂ ਨੂੰ ਰੋਟੀ ਦੇ ਕੇ, ਚਾਹ ਪਿਆ ਕੇ, ਉਹਨਾਂ ਨੂੰ ਫੜਾ ਕੇ, ਉਹਨਾਂ ਦੀ ਪਹਿਲਾਂ ਇਹਦੇ ਕਣੀ ਆਏ ਆ, ਦੁਬਾਰਾ ਤੋਂ ਫੇਰ ਨਿਪੜਾਂਗੇ ਸ਼ਾਮ ਤੱਕ। ਹਜੇ ਦੀ ਜੇਰ ਨਹੀਂ ਪਈ, ਕੁਛ ਨਹੀਂ, ਸਾਰਾ ਆਪ ਸਾਹਮਣੇ ਆ ਇਹ, ਤੇ ਫੇਰ ਕਿਤੇ ਜਾ ਕੇ ਕੁਛ ਬਣਦਾ ਜੀ। ਹੁਣ ਜੇ ਸਵੇਰੇ ਨੌ ਵਜੇ ਮੰਜਿਆਂ 'ਚ ਡਿੱਗਾਂਗੇ ਹਨਾ, ਕੰਮ ਨਿਬੇੜ ਕੇ, ਉੱਥੇ ਕੁਛ ਨਹੀਂ ਬਣਦਾ। ਨਾਲੇ ਇਹਨੂੰ ਪਿਆ ਦਾਂਗੇ ਪਹਿਲਾਂ ਦੁੱਧ ਕੱਢ ਕੇ, ਲੀਟਰ ਕੁ ਦੁੱਧ ਕੱਟੀ ਨੂੰ ਪਿਆ ਦਾਂਗੇ। ਨਹੀਂ ਬਸ ਹੁਣ ਲੈ ਥੋੜਾ ਦੁੱਧ ਪੀ ਲੈ, ਤੂੰ ਬਾਲ ਹੋ ਜਾਏਗੀ ਮਾੜੀ ਜੀ, ਉੱਠਣ ਜੋਗਰੀ ਹੋ ਜਾਏਗੀ। ਉੱਠਦੀ ਗੱਦੇ ਕਰਕੇ ਨਹੀਂ ਉੱਠਿਆ ਜਾਂਦਾ, ਐਂ ਤਾਂ ਪੀਂਦੀ ਹੈ ਦੁੱਧ ਵੀ। ਪੀ ਲੈ, ਪੀ ਲੈ।
ਨਾ ਵੀ ਬੁਰਾ ਕੱਟਾ ਤਾਂ ਉਹਦੀ ਪੀ ਗਿਆ ਸੀ ਬਈ।
ਹੂੰ ਹੁਣ ਤਾਂ ਸਾਰੀ ਚੁੰਗੜੀ ਖਿੱਚ ਗਿਆ ਸੀ ਜਿੰਨਾ ਪਿਆਇਆ ਸੀ ਉਹਨੂੰ। ਐਂ ਤਾਂ ਇੰਨਾ ਕੁ ਪੀਤਾ, ਹੌਲੀ ਕਰੀ, ਇੰਨਾ ਕੁ ਤਾਂ ਪੀਤੀ ਹੈ ਇਹ। ਇੱਕ ਤਾਂ ਸਿੱਧੀ ਹੋਏ ਤਾਂ ਹੈ ਹੀ ਨਾ ਕੋੜਨ ਜੀ ਜ਼ਮੀਨ ਆ ਬਸ। ਥੋੜਾ ਦੁੱਧ ਆਪਾਂ ਮੱਝ ਨੂੰ ਪਾਤਾ ਜੀ, ਅੱਧਾ ਕੁ ਲੀਟਰ ਵਿੱਚ ਕਿਲੋ ਕੁ ਪਾਣੀ ਪਾ ਕੇ। ਲੈ ਤਾਂ ਸੁੱਤੀ ਪਈ ਰਵੇ। ਪਾਈਆ ਦੁੱਧ ਤਾਂ ਪੀਤਾ ਨਹੀਂ ਇਹਨੇ। ਹਾਂ, ਪਾਈਆ ਕੁ ਪੀਤਾ ਹੋਣਾ ਝੱਗ ਕੁ ਦਿਨ ਕੁ ਕੁਛ ਡੋਲੀ ਗਈ ਹੈ। ਖੜੀ ਹੋਣਾ ਚਾਹੁੰਦੀ ਗੱਦੇ ਤੇ, ਖੜੀ ਹੋਇਆ ਨਹੀਂ ਜਾਂਦਾ ਇਹਦੇ ਤੋਂ। ਗੱਦਾ ਤਿਲਸਣਾ ਹੋ ਰਿਹਾ, ਜੇ ਗੱਦਾ ਕੱਢਦੇ ਆ ਥੱਲੇ ਫਿਰ ਗਿੱਲਾ ਥਾਂ ਹੈ ਜ਼ਿਆਦੇ। ਖੜੀ ਹੋ।
ਕਿ ਪਈ ਰਹਿਣ, ਥੋੜਾ ਟਾਈਮ ਨੂੰ ਪੈ ਜਾਂਗੇ।
ਥੋੜੇ ਜਿਹੇ ਟਾਈਮ ਪਹਿਲਾਂ
ਮੈਂ ਕਿਹਾ ਥੋੜਾ ਜਿਹਾ ਹੋਰ ਪੀ ਲੈਂਦੀ ਜੇ ਪਾਈ ਆ ਤਾਂ।
ਆ ਖੜੀ ਕਰ।
ਇੱਕ ਤਾਂ ਇਹਦਾ ਨਾ ਨਾੜੂਆ ਖਿੱਚਦੀ ਹੈ ਇਹਦਾ, ਮੈਂ ਐਸੇ ਬੜਾ ਇਹਦਾ ਖੜ ਜਾ ਇਹਦੇ
ਆ ਰਿੰਗਦੀ ਐ।
ਹੁੰਦਾ ਵੀ ਟੇਢਾ ਜਿਹਾ। ਚੱਲ ਹਾਂ ਹਾਂ ਹਾਂ, ਤਰਸ ਗਏ ਸੀ ਤਾਂ ਖੜੀ ਹੋ ਲੈ, ਹੋ ਖੜੀ ਫਿਰ, ਆ ਇੱਧਰ ਹੋ ਖੜੀ, ਚੱਲ ਚੱਲ ਫਿਰ, ਚੱਲ ਚੱਲ ਹੋ ਖੜੀ। ਹੂੰ ਹੂੰ
ਹੋ ਜਾ ਹੋ ਜਾ ਹੋ ਜਾ ਹੋ ਜਾ ਹੋ ਜਾ, ਹੋ ਜਾ।
ਹੋ ਖੜੀ ਹੋ ਖੜੀ। ਆ ਹਾ ਹਾ,
ਆਏ ਹਾਏ,
ਕਿੱਥੋਂ ਖੜੀ ਹੋ ਜਾਂਦੇ ਇਹਦੇ ਤੋਂ, ਇਹਦਾ ਲੱਛਣ ਕਰਦੀ। ਚੱਲ ਹੋ ਖੜੀ, ਹੋ ਖੜੀ, ਚੱਲ ਚੱਲ ਗੇੜਾ ਦਬਾ ਕੇ ਲਿਆ।
ਉਹ ਮਰਨ ਲੱਗ ਰਹੀ ਐ।
ਉਹ ਤਾਂ ਹੋਊਗੀ, ਉਹਦਾ ਤਾਂ ਕੋਈ ਨਾ ਹੀ ਨਹੀਂ। ਚੱਲ ਖੜੀ ਹੋ, ਚੱਲ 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 ਚੱਲ। ਖੜੀ ਤਾਂ ਉਹੀ ਨਹੀਂ ਹੋ ਜਾਂਦਾ, ਗੱਦਾ ਤਾਂ ਉਹੀ ਹੈ, ਖੜੀ ਤੇ ਤੂੰ ਆਪ ਤੋਂ ਨਹੀਂ ਹੋ ਜਾਂਦਾ। ਦਮ ਕੱਢਤਾ ਇਹਨੇ ਦਾ। ਲੈ ਹੋ ਖੜੀ,
ਚਲ ਇੱਥੇ ਦੁੱਧ ਪਿਆ ਦੇ।
ਦੁੱਧ ਤਾਂ ਪੀਊਗੀ ਜੇ ਉੱਥੇ ਪੀ ਲੈਂਦੀ। ਇੱਕ ਇੱਕ ਦਾ ਕਮੈਂਟ ਆਇਆ ਸਾਨੂੰ ਇੰਸਟਾਗ੍ਰਾਮ ਤੇ, ਅਸੀਂ ਸੰਨੀ ਕਰਦੇ ਦੀ ਵੀਡੀਓ ਪਾ ਕੇ ਦੇਖੀ ਦੇਖੀ ਮੈਂ ਉਹ ਕਰ ਰਹੀ ਹੈ, ਜ਼ੋਰ ਕਿੰਨਾ ਲਾਉਂਦੀ ਐ।
ਹੋਰ ਇਹਦਾ ਸ਼ੁਕਰ ਹੈ ਕਿ ਇਹਦੇ ਭਾਰ ਦਾ ਨਹੀਂ ਹੋਇਆ।
ਹਾਂ, ਕੱਟੀ ਕਰਕੇ ਸੀ, ਜੇ ਦੋ ਵਾਰੀ ਕੱਟੇ ਦਿੱਤੇ ਨੇ ਤਾਂ ਫੁੱਲ ਦਿਖਾਉਂਦੀ ਰਹੀ ਹੈ, ਰਾਖੀ ਰੱਖਦੇ ਰਹੇ ਐਕਟਿਵ। ਅਸੀਂ ਰਾਖੀ ਰੱਖੀ ਰਾਤਾਂ ਨੂੰ, ਚਾਰ ਰਾਤਾਂ ਹੋ ਗਏ ਚੱਜ ਨਾਲ ਸੌਂ ਕੇ ਨਹੀਂ ਦੇਖਿਆ ਵੀ ਕਿਤੇ ਮੱਝ ਨਾ ਫੁੱਲ ਦਿਖਾਉਂਦੀ ਸੀ ਮਾੜਾ ਜਿਹਾ, ਕੀ ਪਤਾ ਹੁੰਦਾ। ਤੇ ਸਾਨੂੰ ਇੰਸਟਾਗ੍ਰਾਮ ਤੇ ਕਮੈਂਟ ਆਇਆ, ਕਹਿੰਦੇ ਵੀਡੀਓ ਬਣਾਉਣ ਦਾ ਚੱਕਰ ਹੈ ਸਾਰਾ, ਹਨਾ। ਤੇ ਉਹ ਵੀਡੀਓ ਬਣਾਉਣ ਦੇ ਚੱਕਰ 'ਚ ਆਪਾਂ ਕਿਹੜਾ ਕਿਸੇ ਤੋਂ ਵਾਹ ਵਾਹ ਹੀ ਲੈਣੀ ਹੈ, ਹਨਾ, ਵੀ ਆਪਾਂ ਆਪ।
ਵੀਡੀਓ ਬਣਾਉਣ ਦੇ ਚੱਕਰ ਜਾ ਇਹਦਾ ਹੱਥ ਹੀ ਦਿਖ ਜਾਂਦੇ ਨੇ ਕੰਮ।
ਹਾਂ, ਵੀਡੀਓ ਬਣਾਉਣ ਦੇ ਚੱਕਰ 'ਚ ਮੈਂ ਕਹਿੰਦੀ ਹਾਂ ਮੈਂ ਵੀ ਬਾਈ ਵੀਡੀਓ ਬਣਾਉਣ ਦੇ ਚੱਕਰ 'ਚ ਤੂੰ ਸੰਨੀ ਕਰਕੇ ਤਾਂ ਦੇਖ, ਇੱਕ ਦਿਨ ਸੰਨੀ ਨੂੰ ਐਡੀ ਕੌੜੀ ਖਾ ਲੈ, ਅੱਖਾਂ ਮਚਾ ਦਿੰਦੀ ਹੈ। ਵੀਡੀਓ ਬਣਾਉਣ ਦੇ ਚੱਕਰ 'ਚ ਵੀ ਸੰਨੀਆਂ ਨਹੀਂ ਕਰੀਆਂ ਜਾਂਦੀਆਂ। ਤੇ ਆਹ ਦੇਖ ਲਓ, ਮੱਝ ਸੂਰੀਆ ਤੜਕੀ ਦੀ ਕੇਰਾ ਡਾਕਟਰ ਨਾਲ ਲੱਗ ਕੇ ਸਵਾ ਗਏ ਆ ਕੇ, ਮੁੜ ਕੇ ਉਹਨਾਂ ਨੇ ਐ ਨਹੀਂ ਦੇਖਿਆ ਵੀ ਇਹਨੂੰ ਕੀ ਪਾਉਣਾ, ਕੀ ਖਾਣਾ, ਕੱਟੀ ਚੰਗਾਉਣੀ ਹੈ ਜਾਂ ਚੰਗਾਉਣੀ ਨਹੀਂ। ਬਸ ਇੱਕ ਕਹੇ ਤੋਂ ਸਾਨੂੰ ਜਾਖਲਾ ਦਾ ਸਮਾਨ ਲੈਣ ਗਏ ਸੀ, ਆ ਨਿੱਪਲ ਲਿਆਤੀ। ਹੋਰ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਵੀ ਆਪੇ ਸਾਹਮਣੇ ਇਹਨਾਂ ਨੇ ਕੁਛ ਕਰਨ ਨਾ ਕਰਨ, ਕੋਈ ਪਰਵਾਹ ਨਹੀਂ ਕਿਸੇ ਨੂੰ ਵੀ। ਕੋਈ ਆ ਕੇ ਨਹੀਂ ਦੇਖਦਾ ਮੱਝਾਂ 'ਚ ਵੀ ਕੀ ਬਣ ਰਿਹਾ ਕੀ ਨਾ। ਆ ਨਾੜੂਆ ਬੰਨਿਆ ਸੀ ਤਾਂ ਫਿਰ ਉਹ ਹੋ ਗਿਆ, ਇਹ ਨਾੜੂਆ ਇਹਦਾ ਚੱਟੀ ਜਾਂਦੀ ਹੈ, ਖਿੱਚਦੀ ਹੈਗੀ, ਬਾਹਲੀ ਖਰਾਬ ਹੈ ਸਾਡੀ ਝੋਟੀ ਦਾ। ਜਮੀ ਨੀ ਇਹਦਾ ਕਟਰੂ ਟਿਕਣ ਦਿੰਦੀ ਜਮੀ ਕਿਤੇ। ਨਾੜੂਆ ਤਾਂ ਫਿਰ ਵੀ ਨਿਕਲ ਗਿਆ ਇਹਦਾ। ਇਹਦੇ ਸਾਰੇ ਕਟੂਆਂ ਸਾਨੂੰ ਇਹ ਨਾੜੂਏ ਬੰਨ ਕੇ ਰੱਖਣੇ ਪੈਂਦੇ ਨੇ, ਉਹਦੀ ਖਿੱਚ ਦਿੰਦੀ ਹੈ ਨਾੜੂਏ ਨੂੰ, ਜਮੀ ਨਹੀਂ ਹੈਗਾ। ਨਹੀਂ ਸਾਡੀ ਕੋਈ ਮੱਝ ਨਹੀਂ ਐ ਕਰਦੀ।
ਮੱਝ ਪਏਗੀ, ਗੱਦਾ ਇਹਨੂੰ ਪਸੰਦ ਨਹੀਂ ਹੈਗਾ, ਇਹ ਵੀ ਇੱਟਾਂ ਤੇ ਪੈ ਕੇ ਰਾਜੀ ਹੈ। ਲੈ ਸੌਂ ਸੌਂਗੀ ਇੱਥੇ ਬਹਿ ਕੇ। ਤੂੰ ਵੀ ਬਸ ਕਰਨੀ ਬਥੇਰੇ ਚੱਕਦੀ ਬੱਠਲੀ। ਮੌਤ ਦੀ ਬਸ।
ਇਹ ਉਹ ਜੱਟ ਦੇ।
ਹਰਾ ਨਹੀਂ ਆਇਆ ਹਜੇ ਤੱਕ ਇਹਦੇ ਵਾਸਤੇ। ਹਰਾ ਤਾਂ ਲਿਆਉਣਾ ਪਊਗਾ ਵੀ ਮੱਝ ਵਾਸਤੇ। ਉਹ ਦੇਖ ਲੈ ਤੈਨੇ।